ਅੱਜ CivilHospital ਬੱਬਰੀ ਵਿੱਚ ਜਿਹੜਾ ਪੰਜਾਬ ਸਰਕਾਰ ਦੇ ਸਿਹਤ ਮਹਿਕਮੇ ਵੱਲੋਂ ਜੱਚਾ ਬੱਚਾ block mother child care unit ਬਣ ਰਿਹਾ, ਜੋ ਦੀ ਬਿਲਡਿੰਗ ਦਾ ਜਾਇਜ਼ਾ ਲੈਣ ਲਈ ਆਏ ਆ। ਮੇਰੇ ਨਾਲ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਇੰਜੀਨੀਅਰਿੰਗ ਵਿੰਗ ਤੋਂ ਇੰਜੀਨੀਅਰ ਸੁਖਚੈਨ ਜੀ ਔਰ ਉਹਨਾਂ ਦੀ ਸਾਰੀ ਟੀਮ ਔਰ ਸਾਡੇ ਜਿਹੜੇ ਇਸ ਐਕਸੀਕਿਊਟਿੰਗ ਏਜੰਸੀ ਸਟਾਰ ਕੰਟਰੈਕਟਰ, ਉਹਨਾਂ ਦੇ ਨੁਮਾਇੰਦੇ ਵੀ ਇੱਥੇ ਨੇ। ਸੋ ਇਹਦੇ ਸਾਰੀ ਬਿਲਡਿੰਗ ਦਾ ਜਾਇਜ਼ਾ ਲਿਆ ਔਰ ਕੰਮ ਕਾਫੀ ਸਪੀਡ ਦੇ ਨਾਲ ਚੱਲ ਰਿਹਾ। ਇਹ ਜਿਹੜੀ ਬਿਲਡਿੰਗ ਆ, ਇਹਦੇ ਤੇ ਤਕਰੀਬਨ 10 ਕਰੋੜ ਰੁਪਏ ਖਰਚ ਆਉਣ ਦਾ ਅਨੁਮਾਨ ਹੈ ਔਰ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਇਹਨੂੰ ਆਪ ਬਣਾ ਰਹੀ ਆ। ਸੋ ਮੈਂ ਸਾਰੀ ਬਿਲਡਿੰਗ ਦਾ ਆਪ ਫਿਰ ਕੇ ਦੇਖਿਆ। ਮੈਂ ਅਫਸਰਾਂ ਨੂੰ ਵੀ ਔਰ ਐਕਸੀਕਿਊਟਿਵ ਏਜੰਸੀ ਨੂੰ ਵੀ ਇੱਕੋ ਹੀ ਰਿਕੁਐਸਟ ਕੀਤੀ ਆ ਕਿ ਇਹਨੂੰ ਜਲਦੀ ਤੋਂ ਜਲਦੀ ਕੰਪਲੀਟ ਕੀਤਾ ਜਾਵੇ ਔਰ ਜਿਹੜੀ ਕੁਆਲਿਟੀ ਆਫ ਵਰਕ ਆ, ਉਹਦੇ 'ਚ ਕਿਸੇ ਕਿਸਮ ਦਾ ਕੋਈ ਕੰਪਰੋਮਾਈਜ਼ ਨਾ ਕੀਤਾ ਜਾਵੇ, ਕਿਉਂਕਿ ਜਿਸ ਵਕਤ ਇਹ ਬਿਲਡਿੰਗ ਬਣ ਕੇ ਵਧੀਆ ਤਿਆਰ ਹੋ ਜਾਊਗੀ, ਲੰਬਾ ਸਮਾਂ ਉਹ ਚੱਲੇਗੀ ਤੇ ਇਲਾਕੇ ਨੂੰ ਬਹੁਤ ਵੱਡਾ ਉਹਦਾ ਫਾਇਦਾ ਹੋਊਗਾ। ਔਰ ਇਸ ਵਕਤ ਜਿਸ ਵਕਤ ਇਹ ਹੋਂਦ 'ਚ ਆ ਜਾਊਗੀ, ਇਹਦੇ ਵਿੱਚ ਹਰ ਤਰ੍ਹਾਂ ਦੀਆਂ ਚੀਜ਼ਾਂ ਨੇ। ਪ੍ਰਾਈਵੇਟ 6 ਕਮਰੇ ਨੇ ਔਰ ਚਾਰ ਇਹਦੇ ਜਨਰਲ ਵਾਰਡ ਨੇ, ਡਾਇਗਨੋਸਟਿਕ ਸੈਂਟਰ ਆ, OPD ਆ। ਇਹਦੇ ਨਾਲ ਜਿਹੜਾ ਸਾਡੇ ਮਰੀਜ਼ਾਂ ਨੂੰ ਜਾਂ ਜਿਹੜੇ ਫੈਮਿਲੀ ਵੇ ਤੇ ਕੇਸਿਸ ਨੇ, ਜਲੰਧਰ, ਅੰਮ੍ਰਿਤਸਰ ਬਾਹਰ ਜਾਣਾ ਪੈਂਦਾ ਸੀ, ਉਹ ਨਹੀਂ ਜਾਣਾ ਪਊਗਾ। ਇਹਦੇ ਬਣਨ ਦੇ ਨਾਲ ਸਾਰੀਆਂ ਫੈਸਿਲਿਟੀਜ਼ ਅੰਡਰ ਵਨ ਰੂਫ ਇੱਥੇ ਮੁਹੱਈਆ ਹੋਣਗੀਆਂ ਔਰ ਲੋਕਾਂ ਨੂੰ ਇਹਦਾ ਬਹੁਤ ਵੱਡਾ ਫਾਇਦਾ ਹੋਊਗਾ। ਸੋ ਮੈਨੂੰ ਉਮੀਦ ਆ ਕਿ ਆਉਣ ਵਾਲੇ ਫਰਵਰੀ ਮਹੀਨੇ ਤੱਕ ਇਹ ਸਾਰਾ ਕੰਪਲੀਟ ਹੋ ਕੇ ਅਸੀਂ ਲੋਕਾਂ ਨੂੰ ਸਮਰਪਿਤ ਕਰਾਂਗੇ ਤਾਂ ਕਿ ਲੋਕ ਇੱਥੇ ਫਾਇਦਾ ਉਠਾ ਸਕਣ। ਮੈਂ ਫੇਰ ਉਹੀ ਗੱਲ ਦੁਹਰਾਉਣਾ ਕਿ ਪੰਜਾਬ ਸਰਕਾਰ ਦੀ, ਭਗਵੰਤ ਮਾਨ ਜੀ ਦੀ ਇੱਕੋ ਹੀ ਮਨਸ਼ਾ ਕਿ ਸਾਡੇ ਸੂਬੇ ਦੇ ਲੋਕਾਂ ਨੂੰ ਸਿਹਤ ਸੇਵਾਵਾਂ ਨੰਬਰ 1 ਦੇ ਉੱਪਰ ਦਿੱਤੀਆਂ ਜਾਣ। ਇਸੇ ਤਰੀਕੇ ਦੇ ਨਾਲ ਅਸੀਂ ਕ੍ਰਿਟੀਕਲ ਕੇਅਰ ਯੂਨਿਟ ਵੀ ਚੱਲ ਰਿਹਾ, ਉਹਨੂੰ PWD B&R ਮਹਿਕਮਾ ਦੇਖ ਰਿਹਾ। ਉਹਦੇ ਤੇ ਤਕਰੀਬਨ 16 ਕਰੋੜ ਰੁਪਏ ਆਉਣ ਦਾ ਖਰਚਾ ਔਰ ਉਹਦੇ ਬਣਨ ਦੇ ਨਾਲ ਇੱਕ ਬਹੁਤ ਵੱਡਾ ਫਾਇਦਾ ਹੋਊਗਾ ਵੀ ਜਿਹੜੇ ਸਾਡੇ ਕਈ ਐਸੀਆਂ ਬਿਮਾਰੀਆਂ ਨੇ ਜਿੱਥੇ ਆਈਸੋਲੇਸ਼ਨ ਦੀ ਲੋੜ ਆ, ਸੋ ਉਹ ਡਾਕਟਰ ਸਾਹਿਬ, ਕ੍ਰਿਟੀਕਲ ਕੇਅਰ ਯੂਨਿਟ ਬਣਨ ਦੇ ਨਾਲ ਉਹ ਇੱਕ ਵੱਖਰਾ ਸਿਸਟਮ ਬਣ ਜਾਊਗਾ। ਉਹਦੇ 'ਚ ਜਿਹੜੀਆਂ ਬਿਮਾਰੀਆਂ ਨੇ, ਉਹਨਾਂ ਨੂੰ ਉੱਥੇ ਅਲੱਗ ਰੱਖ ਕੇ ਮਰੀਜ਼ਾਂ ਨੂੰ ਟਰੀਟ ਕੀਤਾ ਜਾਊਗਾ, ਪਲੱਸ ਕੋਈ ਐਕਸੀਡੈਂਟਲ ਕੇਸਸ ਹੁੰਦੇ ਨੇ, ਉਹ ਉੱਥੇ ਆਉਣਗੇ। ਸੋ ਇਹ ਸਾਰੀਆਂ ਚੀਜ਼ਾਂ ਮੈਂ ਸਮਝਦਾ ਇਲਾਕੇ ਲਈ ਬਹੁਤ ਵਧੀਆ ਹੋ ਰਹੀਆਂ ਨੇ ਔਰ ਮੈਂ PWD ਮਹਿਕਮੇ ਵਾਲਿਆਂ ਨੂੰ ਵੀ ਉਹੀ ਬੇਨਤੀ ਕੀਤੀ ਆ ਕਿ ਉਹਨਾਂ ਦਾ ਕੰਮ ਥੋੜ੍ਹਾ ਜਿਹਾ ਸਲੋ ਚੱਲ ਰਿਹਾ। ਸਾਡੇ ਲਵਜੀਤ ਹੋਣੀ SDO ਵੀ ਇੱਥੇ ਨੇ, ਉਹਨਾਂ ਦੇ JE ਵੀ ਨੇ, ਉਹਨਾਂ ਨੂੰ ਮੈਂ ਕਹਿਣਾ ਵੀ ਇਹਨੂੰ ਤੇਜ਼ ਕਰੋ ਔਰ ਤੇਜ਼ ਕਰਕੇ ਇਹਨੂੰ ਜਲਦੀ ਕੰਪਲੀਟ ਕਰਕੇ ਲੋਕਾਂ ਦੇ ਹਵਾਲੇ ਕਰੀਏ ਤਾਂ ਕਿ ਲੋਕਾਂ ਨੂੰ ਮਿਲ ਸਕੇ। ਇਸੇ ਤਰੀਕੇ ਨਾਲ ਸਾਡੀ ਇੱਕ ਲੈਬ ਆ IPH, ਉਹ ਵੀ ਅੰਡਰ ਕੰਸਟਰਕਸ਼ਨ ਹੈ, ਉਹਦੇ ਤੇ ਵੀ ਤਕਰੀਬਨ 1 ਕਰੋੜ ਰੁਪਇਆ ਆਉਣ ਦਾ ਅਨੁਮਾਨ ਹੈ। ਸੋ ਸਾਡੀ ਇਹੋ ਹੀ ਕੋਸ਼ਿਸ਼ ਹੈ ਕਿ ਗੁਰਦਾਸਪੁਰ ਦੇ ਵਿੱਚ ਜਿਹੜੀਆਂ ਮੈਡੀਕਲ ਫੈਸਿਲਿਟੀਜ਼ ਨੇ, ਉਹਨਾਂ ਤੋਂ ਵਾਂਝਾ ਨਾ ਰਹਿਣ ਦਿੱਤਾ ਜਾਵੇ। ਲੋਕਾਂ ਨੂੰ ਕਿਤੇ ਬਾਹਰ ਜਾਣ ਦੀ ਲੋੜ ਨਾ ਪਵੇ। ਪਰਮੇਸ਼ਵਰ ਕਿਸੇ ਨੂੰ ਬਿਮਾਰ ਨਾ ਪਾਵੇ, ਹਰ ਇੱਕ ਨੂੰ ਤੰਦਰੁਸਤ ਰੱਖੇ, ਪਰ ਜੇ ਕਿਤੇ ਲੋੜ ਪੈ ਜੇ ਤੇ ਫਿਰ ਗੁਰਦਾਸਪੁਰ ਦੇ ਵਿੱਚ ਉਹ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਉਪਲਬਧ ਹੋਣ।